ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਤੰਦਰੁਸਤੀ, ਤਰੱਕੀ ਬਖਸ਼ਣ। ਤੇ ਅੱਜ ਮੇਰੀ ਸਭ ਤੋਂ ਬੈਸਟ ਫਰੈਂਡ ਦਾ ਬਰਥਡੇ ਸੀ, ਮੈਂ ਉੱਥੇ ਗਈ ਸੀ ਤੇ ਮਤਲਬ ਬਹੁਤ ਵਧੀਆ ਪ੍ਰੋਗਰਾਮ ਸੀ ਉਹਨਾਂ ਦਾ। ਮੈਂ ਵੀ ਗਈ ਸੀ। ਮੈਂ ਵੀਡੀਓ ਬਣਾਉਣ ਨੂੰ ਤਾਂ ਲੇਟ ਹੋ ਗਈ। ਉਹਨੇ ਕਿਹਾ ਸੀ ਵੀ ਤੁਸੀਂ ਟਾਈਮ ਨਾਲ ਆ ਜਾਓ, ਪਰ ਗਈ ਤਾਂ ਮੈਂ ਲੇਟ। ਤੇ ਗਰਮੀ ਬੜੀ ਹੈ ਜੀ, ਬੁਰਾ ਹਾਲ ਹੋ ਗਿਆ। ਮੈਂ ਤੇ ਦੀਪ ਗਏ ਸੀ ਤੇ ਬਹੁਤ ਅੱਛੀ ਪਾਰਟੀ ਸੀ, ਵਧੀਆ ਪਾਰਟੀ ਸੀ। ਉਹਨੇ ਤਾਂ ਕਿਹਾ ਸੀ ਵੀਡੀਓ ਵੀ ਬਣਾ ਲਾ, ਬਟ ਮੇਰਾ ਮਨ ਜਿਹਾ ਨਹੀਂ ਕਰਿਆ। ਮੈਂ ਕਿਹਾ ਵੀ ਚੱਲ, ਕਦੇ ਕਦੇ ਮੇਰਾ ਮਨ ਹੁੰਦਾ ਵੀ ਭਾਵੇਂ ਮੈਂ ਕਾਹੇ ਦੀ ਵੀਡੀਓ ਬਣਾਈ ਜਾਵਾਂ, ਕਦੇ ਕਦੇ ਮਨ ਹੁੰਦਾ ਬਸ ਜੀ ਵੀ ਨਹੀਂ ਕਰਦਾ। ਤੇ ਬਾਕੀ ਤੁਹਾਡੇ ਨਾਲ ਗੱਲ ਇਹੀ ਕਰਦੀ ਸੀ, ਮੈਂ ਕਿਹਾ ਵੀ ਜਿਹੜੀ ਆਪਾਂ ਖੁਸ਼ੀਆਂ ਲੱਭਦੇ ਫਿਰਦੇ ਰਹਿੰਦੇ ਹਾਂ, ਇੱਧਰ ਉੱਧਰ ਭਟਕਦੇ ਫਿਰਦੇ ਰਹਿੰਦੇ ਹਾਂ ਵੀ ਸਾਨੂੰ ਖੁਸ਼ੀਆਂ ਮਿਲਣ, ਖੁਸ਼ੀਆਂ ਮਿਲਣ, ਹੈ ਨਾ। ਖੁਸ਼ੀਆਂ ਤਾਂ ਵੀਰੇ ਆਪਣੇ ਅੰਦਰ ਹੁੰਦੀਆਂ, ਕੁਛ ਕੁ ਆਪਾਂ ਲੁਕੋ ਲੈਂਦੇ ਹਾਂ। ਮੈਂ ਤਾਂ ਛੱਡਤੀਆਂ ਹੁਣ ਲੁਕਾਉਣੀਆਂ। ਮੈਨੂੰ ਤਾਂ ਬਸ ਇੱਕੋ ਹੀ ਗੱਲ ਯਾਦ ਆ ਵੀ ਇੱਕ ਦਿਨ ਇਹ ਦੁਨੀਆ ਛੱਡ ਜਾਣੀ ਆ। ਸੋ ਖਾਓ, ਪੀਓ, ਐਸ਼ ਕਰੋ। ਕੁਛ ਨਹੀਂ ਪਤਾ ਕਿਸੇ ਨੂੰ ਕਦੋਂ ਕਿਹਦੇ ਨਾਲ ਕੀ ਹੋਣਾ, ਕਿਹਨੇ ਅਮੀਰ ਹੋਣਾ, ਕਿਹਨੇ ਗਰੀਬ ਹੋਣਾ, ਕਿਸੇ ਨੂੰ ਕੁਛ ਨਹੀਂ ਪਤਾ। ਸੋ ਜ਼ਿੰਦਗੀ 'ਚ ਜਿਹੜੇ ਪਲ ਤੁਹਾਨੂੰ ਮਿਲਦੇ ਆ, ਉਹਨਾਂ ਨੂੰ ਪੂਰਾ ਖੂਬ ਹੰਢਾਓ, ਖੁਸ਼ੀਆਂ ਮਾਣੋ। ਹੁਣ ਮੈਂ ਤੁਹਾਡੇ ਨਾਲ ਬਚਪਨ ਦੀਆਂ ਗੱਲਾਂ ਸ਼ੇਅਰ ਕਰਦੀ ਹਾਂ ਥੋੜ੍ਹੀਆਂ ਜਿਹੀਆਂ ਵੀ ਬਚਪਨ, ਮੈਂ ਕਹਿੰਦੀ ਹਾਂ ਜੈਸੀ ਬਚਪਨ ਵਰਗੀ ਚੀਜ਼ ਹੁੰਦੀ ਹੈ ਨਾ, ਮੇਰਾ ਰੱਬਾ, ਉਹ ਕਦੇ ਵੀ ਨਹੀਂ ਦਿਨ ਆਉਣੇ। ਜਿਹੜਾ ਬਚਪਨ ਹੁੰਦਾ, ਉਹ ਬਚਪਨ ਹੁੰਦਾ। ਸਹੀ ਗੱਲ ਆ ਵੀ ਬਚਪਨ 'ਚ ਜਿਹੜੀ ਆਪਾਂ ਜ਼ਿੰਦਗੀ ਕੱਢਦੇ ਹਾਂ ਨਾ, ਉਹ ਕਦੇ ਨਹੀਂ ਮਿਲਦੀ, ਚਾਹੇ ਤੁਸੀਂ ਅਰਬਾਂ ਖਰਬਾਂ ਪਤੀ ਹੋ। ਬਚਪਨ 'ਚ ਨਾ ਤਾਂ ਤੁਹਾਨੂੰ ਪੈਸਿਆਂ ਦਾ ਪਤਾ ਹੁੰਦਾ, ਨਾ ਤੰਗੀ ਦਾ, ਨਾ ਗਰੀਬੀ ਦਾ। ਬਸ ਸਿਰਫ ਤੁਸੀਂ ਦੋ ਹੀ ਚੀਜ਼ਾਂ ਦਾ ਤੁਹਾਨੂੰ ਪਤਾ ਹੁੰਦਾ, ਇੱਕ ਤੜਕੇ ਆਥਣੇ ਰੋਟੀ ਖਾਣੀ ਅਤੇ ਦੂਜਾ ਖੇਡਣਾ, ਘਰਦਿਆਂ ਦੀਆਂ ਗਾਲਾਂ ਤੋਂ ਡਰਦਿਆਂ ਯਾਨੀ ਕੰਮ ਕਰਨੇ। ਮੈਨੂੰ ਤਾਂ ਆਪਦੀ ਉਹੀ ਜ਼ਿੰਦਗੀ ਚੰਗੀ ਲੱਗਦੀ ਸੀ। ਸਹੀ ਪੁੱਛੋ ਤਾਂ ਮੈਨੂੰ ਆਪਦਾ ਬਚਪਨ ਯਾਦ ਆਉਂਦਾ, ਚਾਹੇ ਜੈਸਾ ਮਰਜ਼ੀ ਸੀਗਾ, ਪਰ ਬਚਪਨ ਬਚਪਨ ਸੀ। ਮੇਰੀਆਂ ਸਹੇਲੀਆਂ ਹੁੰਦੀਆਂ ਸੀ, ਸੁਖਬੀਰ ਹੁੰਦੀ ਸੀ, ਰਾਣੀ ਹੁੰਦੀ ਸੀ, ਪੰਮੀ ਹੁੰਦੀ ਸੀ, ਸ਼ਿੰਦਰ ਹੁੰਦੀ ਸੀ, ਕਰਮਜੀਤ ਹੁੰਦੀ ਸੀ, ਪੰਮੇ, ਭੋਲੀ, ਬਹੁਤ ਮੇਰੀਆਂ ਸਹੇਲੀਆਂ ਸੀਗੀਆਂ। ਅਸੀਂ ਸਹੀ ਪੁੱਛੋ, ਸਾਡੇ ਉਦੋਂ ਰੱਬ ਯਾਦ ਨਹੀਂ ਸੀ। ਅਸੀਂ ਮੈਨੂੰ ਲੱਗਦਾ 8-9 ਦਾ ਸਾਡਾ ਸਰਕਲ ਸੀਗਾ, 8-9 ਜਣੀਆਂ ਦਾ। ਗੁੱਡੀਆਂ ਪਟੋਲੇ ਖੇਡਦੀਆਂ ਰਲ ਕੇ ਅਸੀਂ, ਪੰਜੇ ਛੀਏ ਨਾ ਗੁੱਡੀ ਬਣਾ ਲੈਂਦੀਆਂ। ਪਤਾ ਹੀ ਨਹੀਂ ਸੀ ਵੀ ਰੀਅਲ ਜ਼ਿੰਦਗੀ 'ਚ ਜਾ ਕੇ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਨਫ਼ਰਤ ਪੈ ਜੂ।
ਇਹ ਚੀਜ਼ ਦਾ ਕੋਈ ਗਿਆਨ ਨਹੀਂ ਸੀ ਸਾਨੂੰ ਵਿਚਾਰੀਆਂ ਨੂੰ। ਕੁਛ ਕੁ ਤਾਂ ਮੇਰੀਆਂ ਫਰੈਂਡਾਂ ਬਹੁਤ ਜ਼ਿਆਦਾ ਸੌਖੀਆਂ, ਜਿਨ੍ਹਾਂ ਨੂੰ ਰੱਬ ਨੇ ਬਹੁਤ ਜ਼ਿਆਦਾ, ਸ਼ਾਇਦ ਇੱਕ ਦੋ ਹੀ ਹੋਣਗੀਆਂ ਮੇਰੇ ਵਰਗੀਆਂ ਤਾਂ ਵਿਚਾਰੀਆਂ ਜਿਹੜੀਆਂ ਆਪਦੀ ਲਾਈਫ ਦੇ ਵਿੱਚ ਸਮਝੌਤੇ ਕਰੇ ਜਿਨ੍ਹਾਂ ਨੇ, ਬਾਕੀ ਸਭ ਆਪਣੇ ਘਰੇ ਖੁਸ਼ ਨੇ। ਸਿੰਦਰ ਵੀ ਮੇਰੇ ਵਾਂਗੂ ਸਮਝੌਤੇ ਕਰਦੀ ਹੈ ਵਿਚਾਰੀ, ਅਤੇ ਬਾਕੀ ਸਾਰੀਆਂ ਖੁਸ਼ ਨੇ, ਜਿੱਥੋਂ ਤੱਕ ਮੈਨੂੰ ਪਤਾ ਖੁਸ਼ ਨੇ। ਅਤੇ ਅਸੀਂ ਇਹ ਅੱਠੇ ਨੌ ਜਣੀਆਂ ਇੱਕ ਗੁੱਡੀ ਬਣਾ ਲੈਂਦੀਆਂ, ਉਹਨੂੰ ਇੰਨਾ ਹੀ ਸ਼ਿੰਗਾਰਦੀਆਂ, ਇੰਨੀ ਸ਼ਿੰਗਾਰਦੀਆਂ, ਉਹਦੇ ਮੋਤੀਆਂ ਦੇ ਮੋਤੀ ਦਰਜੀ ਕੋਲੇ ਵਗ ਜਾਂਦੀਆਂ। ਅੱਗੇ ਪਿੰਡਾਂ ਦੇ ਵਿੱਚ ਦਰਜੀ ਬਹਿੰਦੇ ਹੁੰਦੇ, ਦਰਜੀ ਨੂੰ ਕਹਿੰਦੀਆਂ ਸਾਨੂੰ ਗੋਟਿਆਂ ਵਾਲੀਆਂ ਲੀਰਾਂ ਦੇ, ਅੱਗੇ ਚੌੜੇ ਜਿਹੇ ਗੋਟੇ ਆਉਂਦੇ ਹੁੰਦੇ, ਅਤੇ ਸਾਨੂੰ ਗੋਟਾ ਦੇ ਦੇ, ਸਾਨੂੰ ਮੋਤੀ ਦੇ ਦੇ, ਸਿੱਪੀਆਂ, ਜੋ ਕੁਛ ਸਾਨੂੰ ਸੂਟਾਂ ਤੋਂ ਮਿਲਦਾ ਉਹ ਦਰਜੀ ਸਾਨੂੰ ਲੀਰਾਂ ਦੇ ਦਿੰਦੇ। ਲਿਆ ਕੇ ਉਹ ਲੀਰਾਂ ਦੇ ਵਿੱਚੋਂ ਭਾਲ ਕੇ ਗੁੱਡੀ ਦੇ ਕਾਂਟੇ ਪਾ ਤੇ, ਹਾਰ ਬਣਾ ਕੇ ਪਾ ਤਾ, ਟਿੱਕਾ, ਸੂਈਆਂ, ਇੰਨਾ ਮੱਥਾ ਮਾਰਦੀਆਂ। ਛੋਟੀ ਜਿਹੀ ਚੁੰਨੀ ਕੋਈ ਜਿਹੜੀ ਸੋਹਣੀ ਹੁੰਦੀ ਉਹਨੂੰ ਸ਼ਿੰਗਾਰ ਲੈਂਦੀਆਂ, ਫਿਰ ਉਹ ਗੁੱਡੀ 'ਤੇ ਦੇ ਲੈਂਦੀਆਂ, ਫਿਰ ਗੁੱਡਾ ਬਣਾ ਲੈਂਦੀਆਂ ਵੀ ਅਸੀਂ ਗੁੱਡੀ ਦਾ ਵਿਆਹ ਧਰ ਲਿਆ, ਅਸੀਂ ਲੱਡੂ ਪਕਾਉਣੇ ਹੈ। ਸਹੀ ਪੁੱਛੋ ਤਾਂ ਨਾ ਉਹ ਗੱਲਾਂ ਮੈਨੂੰ ਯਾਦ ਆਉਂਦੀਆਂ, ਮੈਨੂੰ ਪਤਾ ਵੀ ਨਹੀਂ ਸੀ ਵੀ ਰੀਅਲ ਲਾਈਫ ਦੇ ਵਿੱਚ ਇਹ ਚੀਜ਼ਾਂ ਸਭ ਲਈ ਚੰਗੀਆਂ ਨਹੀਂ ਹੁੰਦੀਆਂ। ਕੁਛ ਕੁ ਲਈ ਤਾਂ ਇਹ ਚੀਜ਼ਾਂ ਬਹੁਤ ਲੱਕੀ ਹੁੰਦੀਆਂ, ਪਰ ਕੁਛ ਲਈ ਨਹੀਂ ਹੁੰਦੀਆਂ। ਅਤੇ ਉਹ ਗੁੱਡਾ ਗੁੱਡੀ ਬਣਾ ਲੈਂਦੀਆਂ, ਫਿਰ ਅਸੀਂ ਉਹਦਾ ਵਿਆਹ ਕਰਦੀਆਂ। ਅਸੀਂ ਲੱਡੂ ਪਕਾਉਂਦੀਆਂ, ਲੱਡੂ ਪਕਾਉਂਦੀਆਂ ਨਿੰਮ ਦੀਆਂ ਨਮੋਲੀਆਂ ਦੇ, ਨਿੰਮ ਦੀਆਂ ਨਮੋਲੀਆਂ ਦੇ ਲੱਡੂ ਪਕਾ ਲੈਂਦੀਆਂ। ਭਮੋਲਾਂ, ਕੁਛ ਕੁ ਨੂੰ ਪਤਾ ਹੋਣਾ ਭਮੋਲਾਂ ਕੀ ਸੀ, ਕਾਲੀਆਂ ਜਿਹੀਆਂ ਭਮੋਲਾਂ ਤੋੜ ਲੈਂਦੀਆਂ, ਉਹਨਾਂ ਨੂੰ ਜਾਮਣਾਂ ਬਣਾ ਲੈਂਦੀਆਂ, ਗੁਲਾਬ ਜਾਮਣਾਂ ਬਣਾ ਲੈਂਦੀਆਂ। ਬਾਹਲਾ ਤਾਂ ਉਦੋਂ ਮਠਿਆਈਆਂ ਮਠੂਈਆਂ ਦਾ ਪਤਾ ਨਹੀਂ ਸੀ, ਇਕੱਲੀਆਂ ਗੁਲਾਬ ਜਾਮਣਾਂ ਦਾ ਅਤੇ ਲੱਡੂਆਂ ਦਾ ਹੀ ਪਤਾ ਸੀ ਜਾਂ ਜਲੇਬੀਆਂ ਦਾ। ਅਤੇ ਇਹ ਚੀਜ਼ਾਂ ਅਸੀਂ ਕਰਦੀਆਂ ਅਤੇ ਪੱਤਿਆਂ ਦੀਆਂ ਤੋੜ ਕੇ ਰੋਟੀਆਂ ਬਣਾ ਲੈਂਦੀਆਂ। ਛੋਟੇ ਛੋਟੇ ਜਿਹੜੇ ਦੀਵੇ ਹੁੰਦੇ ਆ ਉਹਨਾਂ ਦੀਆਂ ਕੌਲੀਆਂ ਬਣਾ ਲੈਂਦੀਆਂ, ਛੋਟੇ ਛੋਟੇ ਮਿੱਟੀ ਦੇ ਮਟਕੇ ਹੁੰਦੇ ਜਿਹੜੇ, ਸੱਚੀ ਪੁੱਛੋ ਉਹ ਚੀਜ਼ਾਂ ਮੈਨੂੰ ਅੱਜ ਵੀ ਮੇਰਾ ਰੋਣ ਕਢਾਉਂਦੀਆਂ ਵੀ ਕਿੰਨੀ ਵਧੀਆ ਜ਼ਿੰਦਗੀ ਸੀ ਹੈ ਨਾ, ਵੀ ਉਹ ਖੇਡਾਂ 'ਚ ਹੀ ਕਿੰਨੇ ਮਸਤ ਸੀ ਅਸੀਂ। ਅਤੇ ਫਿਰ ਗੁੱਡੀ ਦਾ ਵਿਆਹ ਕਰ ਦਿੰਦੀਆਂ ਅਤੇ ਅੱਜ ਗੁੱਡੀ ਸਹੁਰੇ ਜਾਂਦੀ ਹੈ, ਅੱਜ ਉਹਦਾ ਭਰਾ ਲੈਣ ਜਾਂਦਾ, ਜਾਣੀ ਕਿ ਗੁੱਡੀ ਨੂੰ ਦੂਰ ਧਰ ਆਉਂਦੀਆਂ। ਸਾਡੇ 'ਚੋਂ ਇੱਕ ਜਣੀ ਭਰਾ ਬਣ ਕੇ ਲੈ ਆਉਂਦੀ। ਜਿੱਦਾਂ ਅਸੀਂ ਦੇਖਦੇ ਲੋਕਾਂ ਦੇ ਵਿਆਹ ਹੁੰਦੇ ਵੀ ਅੱਜ ਭਰਾ ਲੈਣ ਗਿਆ, ਐਂ ਹੀ ਬਸ ਖੇਡੀ ਜਾਂਦੀਆਂ, ਜ਼ਿੰਦਗੀ ਬੜੀ ਪਿਆਰੀ ਲੱਗਦੀ। ਅਤੇ ਫਿਰ ਅਸੀਂ ਕੀ ਕੀ ਕਰਦੀਆਂ, ਉਹ ਜਿਹੜੀ ਗੁੱਡੀ ਹੁੰਦੀ ਸੀ ਉਹ ਅਸੀਂ ਇੱਕ ਦੇ ਘਰੇ ਨਹੀਂ ਸੀ ਧਰਦੀਆਂ, ਇੱਕ ਦੂਜੀ 'ਤੇ ਵਿਸ਼ਵਾਸ ਨਾ ਕਰਦੀਆਂ। ਕਹਿੰਦੀਆਂ ਨਾ ਤੂੰ ਨਹੀਂ ਰੱਖਣੀ, ਤੂੰ ਨਹੀਂ ਰੱਖਣੀ, ਤੂੰ ਨਹੀਂ ਰੱਖਣੀ, ਨਾ ਭਾਈ ਉਹ ਕਹਿੰਦੀ ਜੇ ਤੂੰ ਰੱਖੇਂਗੀ ਫਿਰ ਮੈਨੂੰ ਵੀ ਚਾਹੀਦੀ ਹੈ। ਗੁੱਡੀ ਸਾਡੇ ਕੋਲ ਇੱਕ ਹੁੰਦੀ। ਫਿਰ ਉਹ ਗੁੱਡੀ ਨੂੰ ਅਸੀਂ ਕੀ ਕਰਦੀਆਂ, ਅੱਗੇ ਜਿਹੜੇ ਘਰ ਹੁੰਦੇ ਉਹ ਆਪਣੇ ਕੋਈ ਬਾੜਾ ਜ਼ਰੂਰ ਹੁੰਦਾ, ਹਰ ਇੱਕ ਘਰ ਦੇ ਬਾੜਾ ਜਾਂ ਜ਼ਰੂਰ ਹੁੰਦਾ ਜਾਂ ਵਾਧੂ ਥਾਂ, ਉੱਥੇ ਇੱਟਾਂ ਪਈਆਂ ਹੁੰਦੀਆਂ ਜਾਂ ਪਾਥੀਆਂ ਜਾਂ ਪਾਂਡੋ ਮਿੱਟੀ ਜਾਂ ਆਹ ਸਰ੍ਹੋਂ ਦੇ ਹੁੰਦੇ ਉਹ ਘਾਹ ਫੂਸ ਜਿਹੇ ਪਏ ਹੁੰਦੇ, ਉੱਥੇ ਜਾ ਕੇ ਗੁੱਡੀ ਨੂੰ ਲੁਕੋ ਦਿੰਦੀਆਂ ਸਾਰੀਆਂ ਰਲ ਕੇ, ਜਾਣੀ ਕਿ ਵੀ ਜਿਵੇਂ ਮੈਂਬਰ ਸਰਪੰਚ ਇਕੱਠੇ ਹੋਏ ਹੁੰਦੇ ਆ, ਉਵੇਂ ਰਲ ਕੇ ਅਸੀਂ ਉਹ ਗੁੱਡੀ ਲੁਕੋ ਦਿੰਦੀਆਂ। ਚੰਗਾ ਭਾਈ, ਇੱਥੇ ਹੀ ਪਈ ਰਹਿਣ ਦੇ ਗੁੱਡੀ, ਕਿਸੇ ਨੇ ਵੀ ਛੇੜਨੀ ਨਹੀਂ ਹੈਗੀ ਗੀ, ਅਤੇ ਜਦੋਂ ਤੜਕੇ ਖੇਡਾਂਗੀਆਂ ਉਦੋਂ ਆ ਕੇ ਕੱਢਾਂਗੀਆਂ। ਠੀਕ ਆ ਭਾਈ, ਚਲੋ ਆਪੋ ਆਪਣੇ ਘਰੇ। ਫਿਰ ਸਾਡੇ 'ਚ ਦੋ ਕੁ 'ਚ ਬਹਿਬਤ ਆਉਣੀ, ਚਲੋ ਆਪਾਂ ਦੇਖ ਕੇ ਆਉਣੇ ਆ ਗੁੱਡੀ ਫਲਾਨੀ ਨਿੱਕੇ ਨੇ ਤਾਂ ਨਹੀਂ ਕੱਢ ਲਈ ਕਿਤੇ, ਕਿਤੇ ਪੰਮੇ ਨੇ ਤਾਂ ਨਹੀਂ ਕੱਢ ਲਈ, ਐਂ ਕਰਦੀਆਂ ਸੀ। ਫਿਰ ਉਹ ਕੀ ਕਰਦੀਆਂ, ਉਹ ਫਿਰ ਅਸੀਂ ਗੁੱਡੀ ਦੇਖਣ ਜਾਂਦੀਆਂ, ਗੁੱਡੀ ਉੱਥੇ ਪਈ ਹੁੰਦੀ, ਫਿਰ ਦੇਖ ਕੇ ਮੁੜ ਆਉਂਦੀਆਂ। ਵੀ ਮੈਂ ਕਹਿੰਦੀ ਹਾਂ ਉਹ ਬਚਪਨ ਸੀ ਨਾ ਜਿਹੜਾ ਸੱਚੀ, ਉਹ ਤਾਂ ਨਾ ਕਰੋੜਾਂ 'ਚ ਵੀ ਹੁਣ ਮਿਲਣਾ ਨਹੀਂ ਹੈਗਾ ਗਾ। ਨਾ ਪਤਾ ਹੁੰਦਾ ਵੀ ਗੁੱਡੀ ਦਾ ਕੀ ਮਤਲਬ ਹੈ ਕੀ ਨਾ, ਬਸ ਇੱਕ ਖੇਡ ਦਾ ਪਤਾ ਸੀ ਵੀ ਗੁੱਡਾ ਗੁੱਡੀ ਨਾਲ ਖੇਡਿਆ ਜਾਂਦਾ। ਪਰ ਰੀਅਲ 'ਚ ਜਿਹੜੇ ਗੁੱਡੇ ਗੁੱਡੀਆਂ ਬਣਦੇ ਆ ਵਿਆਹ ਤੋਂ ਬਾਅਦ, ਉਦੋਂ ਪਤਾ ਲੱਗਦਾ ਰੀਅਲ ਲਾਈਫ ਦਾ। ਮੈਂ ਕਹਿੰਦਾ ਮੋਤੀ ਪੁੰਨ ਕੀਤੇ ਹੁੰਦੇ ਉਹਨਾਂ ਕੁੜੀਆਂ ਦੇ ਜਿਨ੍ਹਾਂ ਦੇ ਜੀਵਨ ਸਾਥੀ ਉਹਨਾਂ ਨੂੰ ਬਹੁਤ ਵਧੀਆ ਮਿਲਦੇ ਨੇ, ਬਹੁਤ ਰਿਸਪੈਕਟਫੁਲ ਮਿਲਦੇ ਨੇ। ਮੇਰਾ ਕਹਿਣ ਦਾ ਭਾਵ ਆ ਵੀ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਨੇ। ਅਤੇ ਕੋਈ ਪੈਸੇ ਨਾਲ ਨਹੀਂ ਹੁੰਦਾ, ਕੋਈ ਇਹ ਨਹੀਂ ਹੁੰਦਾ ਵੀ ਕਿਸੇ ਮੁੰਡੇ ਕੋਲ ਜ਼ਿਆਦਾ ਪੈਸਾ ਹੁੰਦਾ ਅਤੇ ਉਹੀ ਆਪਣੇ ਘਰ ਵਾਲੀ ਨੂੰ ਖੁਸ਼ ਰੱਖ ਸਕਦਾ। ਨਹੀਂ ਵੀਰੇ, ਚਾਹੇ ਕੁੱਲੀ 'ਚ ਕੱਖ ਨਾ ਹੋਵੇ, ਤੁਹਾਡੇ ਅੰਦਰ ਰਿਸਪੈਕਟ ਹੋਣੀ ਚਾਹੀਦੀ ਹੈ, ਬੰਦਾ ਫਿਰ ਵੀ ਖੁਸ਼ ਰਹਿੰਦਾ। ਜਦੋਂ ਬੰਦਾ ਘਰੇ ਆ ਕੇ ਤੁਹਾਡੇ ਨਾਲ ਹੱਸ ਕੇ ਬੋਲਦਾ, ਤੁਹਾਡੇ ਨਾਲ ਆਪਣੀਆਂ ਗੱਲਾਂ ਕਰਦਾ, ਛੋਟੀਆਂ ਛੋਟੀਆਂ ਕਰਦਾ, ਚਾਹੇ ਉਹ 10 ਰੁਪਏ ਦੀ ਸਬਜ਼ੀ ਲੈ ਕੇ ਆਇਆ ਹੋਵੇ, ਅਤੇ ਘਰ ਵਾਲੀ ਨੂੰ ਚਾਅ ਚੜ੍ਹ ਜਾਂਦਾ ਮੇਰੇ ਘਰ ਵਾਲਾ ਆ ਗਿਆ, ਕਿਉਂਕਿ ਉੱਥੇ ਪਿਆਰ ਹੁੰਦਾ। ਅਤੇ ਇੱਕ ਥਾਂ ਹੁੰਦਾ ਚਾਹੇ ਤੁਸੀਂ ਟੋਕਰੀ ਫਰੂਟਸ ਦੀ ਲੈ ਕੇ ਆਏ ਹੋ, ਵੈਜੀਟੇਬਲ ਦੀ ਲੈ ਕੇ ਆਏ ਹੋ, ਤਾਂ ਵੀ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਤੁਹਾਨੂੰ ਲੱਗਦਾ ਅਗਲਾ ਕਹਿੰਦਾ ਧਰ ਕੇ ਜੇ ਪਰੇ ਮੱਚੇ ਸੜੇ ਰਹਿਣਾ, ਉਹ ਜ਼ਿੰਦਗੀ ਨਹੀਂ ਹੁੰਦੀ। ਮੈਂ ਕਹਿੰਦੀ ਹਾਂ ਲੱਖ ਲਾਹਨਤ ਉਹੋ ਜਿਹੀ ਕਮਾਈ 'ਤੇ ਜਿੱਥੇ ਪਰਿਵਾਰ ਦੇ ਵਿੱਚ ਖੁਸ਼ੀ ਹੈ ਨਹੀਂ। ਕੀ ਕਰਨੀਆਂ ਕਮਾਈਆਂ? ਕਮਾਈ ਚੀਜ਼ ਕੀ ਆ ਪਹਿਲਾਂ ਤਾਂ ਇਹੀ ਸਮਝ ਲਓ। ਕਰੀ ਜਾਂਦੇ ਹੋ, ਧਰੀ ਜਾਂਦੇ ਹੋ, ਸ਼ੋਅ ਆਫ ਕਰੀ ਜਾਂਦੇ ਹੋ, ਮੇਰੇ ਕੋਲ 2 ਲੱਖ ਹੈ, 10 ਲੱਖ ਹੈ। ਕੀ ਕਰਨਾ ਤੁਸੀਂ ਲੱਖਾਂ ਦਾ ਜਦੋਂ ਤੁਹਾਡੀ ਆਤਮਾ ਹੀ ਨਹੀਂ ਖੁਸ਼? ਮੈਂ ਕਹਿੰਦੀ ਹਾਂ ਕੁਟੀਆ ਬਣਾ ਕੇ ਬਹਿ ਜਾਓ ਜਮਾਂ ਸੜਕੜੇ ਦੀ, ਸੜਕੜਾ ਤਾਂ ਤੁਹਾਨੂੰ ਪਤਾ ਹੀ ਹੈ ਕਿਹਨੂੰ ਕਹਿੰਦੇ ਆ, ਸੜਕੜੇ ਦੀ ਕੁਟੀਆ ਪਾ ਲਓ, ਗੋਲੀ ਮਾਰੋ ਕੋਠੀਆਂ ਦੇ, ਗੋਲੀ ਮਾਰੋ ਮਹਿਲਾਂ ਦੇ, ਪਰ ਤੁਸੀਂ ਖੁਸ਼ ਹੋਣੇ ਚਾਹੀਦੇ ਹੋ। ਤੁਹਾਡੀ ਖੁਸ਼ੀ ਮਾਇਨੇ ਰੱਖਣੀ ਚਾਹੀਦੀ ਹੈ। ਮਹਿਲ ਤੁਹਾਡੇ ਕੀ ਕੰਮ ਜਦੋਂ ਤੁਹਾਡੀ ਆਤਮਾ ਹੀ ਨਹੀਂ ਖੁਸ਼। ਤੁਹਾਨੂੰ ਸੰਗਮਰਮਰ 'ਤੇ ਸੌਣ ਨਾਲੋਂ ਤਾਂ ਥੱਲੇ ਸੌਣਾ ਚੰਗਾ, ਪਰ ਜ਼ਿੰਦਗੀ 'ਚ ਪਿਆਰ ਹੋਵੇ, ਤੁਹਾਡੀ ਲਾਈਫ ਦੇ ਵਿੱਚ ਸਤਿਕਾਰ ਹੋਵੇ, ਉਹ ਜ਼ਿੰਦਗੀ ਹੁੰਦੀ ਹੈ। ਜੀ ਜ਼ਿੰਦਗੀ ਲੋਕ ਕੁਛ ਤਾਂ ਜੀ ਰਹੇ ਆ, ਜੀਣ ਦਾ ਮਤਲਬ ਵੀ ਉਹਨਾਂ ਨੂੰ ਉਹ ਚੀਜ਼ਾਂ ਮਿਲੀਆਂ ਹੋਈਆਂ ਜੋ ਉਹ ਚਾਹੁੰਦੇ ਸੀ, ਕੁਛ ਕੱਟ ਰਹੇ ਆ। ਕੱਟ ਦਾ ਮਤਲਬ ਜਿੱਦਾਂ ਲੋਕ ਜੇਲ੍ਹ ਕੱਟਦੇ ਆ, ਬੰਦੇ ਨੂੰ ਪਤਾ ਹੁੰਦਾ ਵੀ ਮੈਨੂੰ 7 ਸਾਲ ਦੀ ਹੋ ਗਈ, ਮੈਂ ਕੱਟਣੀ ਆ, ਕੋਈ ਹੱਲ ਨਹੀਂ, ਵੱਧ ਤੋਂ ਵੱਧ ਵਕੀਲ ਉਹਨੂੰ ਮਹੀਨੇ 20 ਦਿਨਾਂ ਦੀ ਛੁੱਟੀ ਦਵਾ ਦੂਗਾ, ਉਹਦੀ ਜ਼ਮਾਨਤ ਲੈ ਲੂਗਾ, ਹੈ ਨਾ, ਉਸ ਤੋਂ ਵੱਧ ਕੁਛ ਨਹੀਂ ਕਰ ਸਕਦਾ, ਉਹਨੇ ਫਿਰ ਜੇਲ੍ਹ ਜਾਣਾ ਹੁੰਦਾ। ਭਾਵ ਕੁੜੀ ਪੇਕੇ ਚੱਲ ਜਾਂਦੀ ਹੈ। ਪਰ ਜਿੰਨਾ ਚਿਰ ਤੁਹਾਡੀ ਅੰਦਰਲੀ ਆਤਮਾ ਨਹੀਂ ਖੁਸ਼, ਤੁਸੀਂ ਖੁਸ਼ ਨਹੀਂ ਹੋ ਸਕਦੇ। ਬੱਚੇ, ਸ਼ੋਰ ਨਾ ਕਰੋ।
ਤੇ ਖੁਸ਼ੀ ਆਪਾਂ ਲੱਭਦੇ ਲੱਭਦੇ ਸਾਰੀ ਜ਼ਿੰਦਗੀ ਕੱਢ ਜਾਂਦੇ ਹਾਂ। ਖੁਸ਼ੀ ਲੱਭਣੀ ਕਿੱਥੋਂ ਪਹਿਲਾਂ ਤਾਂ ਆਪਾਂ ਨੂੰ ਇਹ ਨਹੀਂ ਪਤਾ। ਖੁਸ਼ੀ ਆਪਾਂ ਲੱਭਣੀ ਕਿਹਦੀ ਆ? ਆਪਣੇ ਆਪ 'ਚੋਂ ਲੱਭੋ ਪਹਿਲਾਂ ਤਾਂ, ਆਪਣੇ ਘਰ 'ਚੋਂ ਲੱਭੋ, ਛੋਟੀਆਂ ਛੋਟੀਆਂ ਖੁਸ਼ੀਆਂ ਮਨਾਓ। ਠੀਕ ਆ ਵੀਰੇ, ਦੁੱਖ ਤਕਲੀਫਾਂ ਹਰ ਇੱਕ ਦੀ ਜ਼ਿੰਦਗੀ 'ਚ ਹੁੰਦੀਆਂ। ਜੇ ਮੈਂ ਕਹਾਂ ਮੇਰੀ ਜ਼ਿੰਦਗੀ 'ਚ ਹੈ ਨਹੀਂ, ਹੈ, ਬਹੁਤ ਹੈ। ਮੈਂ ਕਹਿੰਦੀ ਹਾਂ ਜਿਹੜੇ ਮੈਂ ਸਮਝੌਤੇ ਕੀਤੇ ਨਾ, ਤਾਂ ਤੁਹਾਡੀਆਂ ਚੀਕਾਂ ਨਿਕਲ ਜਾਣ। ਮੇਰੇ ਇਹੋ ਜਿਹੇ ਸਮਝੌਤੇ ਕੀਤੇ ਹੋਏ ਆ ਵੀ ਤੁਸੀਂ ਚੀਕਾਂ ਮਾਰ ਮਾਰ ਘਰੋਂ ਨਿਕਲ ਜਾਓ। ਚੀਕਾਂ ਮੇਰੀਆਂ ਵੀ ਨਿਕਲਦੀਆਂ, ਪਰ ਮੈਂ ਘਰੋਂ ਨਹੀਂ ਨਿਕਲਦੀ। ਕਿਉਂ? ਕਿਉਂਕਿ ਮੈਂ ਬੱਚਿਆਂ ਨੂੰ ਪਿਆਰ ਬਹੁਤ ਕਰਦੀ ਹਾਂ। ਮੈਂ ਆਪਣੇ ਬੱਚਿਆਂ ਨੂੰ ਆਪਣੀ ਲਾਈਫ ਸਮਝਦੀ ਹਾਂ, ਜ਼ਿੰਦਗੀ ਸਮਝਦੀ ਹਾਂ। ਮੈਨੂੰ ਲੱਗਦਾ ਮੈਂ ਆਪਣੇ ਬੱਚਿਆਂ ਦੇ ਸਹਾਰੇ ਸ਼ਾਇਦ ਇਹ ਜ਼ਿੰਦਗੀ ਕੱਟ ਰਹੀ ਹਾਂ, ਨਹੀਂ ਤਾਂ ਮੈਨੂੰ ਮਰਨ ਤੋਂ ਡਰ ਹੀ ਨਹੀਂ ਲੱਗਦਾ। ਮੈਨੂੰ ਤਾਂ ਲੱਗਦਾ ਹੀ ਨਹੀਂ ਵੀ ਜ਼ਿੰਦਗੀ ਜਿਊਈਏ ਆਪਾਂ। ਕੋਈ ਮੈਨੂੰ ਫਰਕ ਨਹੀਂ ਪੈਂਦਾ ਇਹਨਾਂ ਚੀਜ਼ਾਂ ਦਾ। ਮਰਨ ਤੋਂ ਉਹ ਡਰਦੇ ਵੀਰੇ ਜਿਨ੍ਹਾਂ ਨੂੰ ਜ਼ਿੰਦਗੀ ਨਾਲ ਪਿਆਰ ਹੁੰਦਾ। ਜਿਨ੍ਹਾਂ ਨੇ ਆਪਦੀ ਜ਼ਿੰਦਗੀ ਨਾਲ ਪਿਆਰ ਨਾ ਨਾ ਕੀਤਾ ਹੋਵੇ, ਸਿਰਫ ਜ਼ਿੰਦਗੀ 'ਚ ਸਮਝੌਤੇ ਕੀਤੇ ਹੋਣ, ਉਹ ਮਰਨ ਤੋਂ ਨਹੀਂ ਡਰਦੇ ਵੀਰੇ। ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਜਦੋਂ ਮਰਜ਼ੀ ਮੌਤ ਆ ਜੇ। ਸੋ ਮਤਲਬ ਮੇਰੀਆਂ ਕੁਝ ਗੱਲਾਂ ਕਹਿਣ ਦਾ ਇਹੀ ਹੁੰਦਾ ਵੀ ਜੇ ਆਪਾਂ ਲੋਕਾਂ ਮਗਰ ਲੱਗ ਕੇ ਜ਼ਿੰਦਗੀ ਕੱਟਣ ਲੱਗ ਗਏ, ਜਿਉਣ ਲੱਗ ਗਏ ਵੀਰੇ, ਆਪਾਂ ਜਿਉ ਨਹੀਂ ਸਕਦੇ। ਲੋਕ ਤਾਂ ਤੁਹਾਨੂੰ ਨਹੀਂ ਜਿਉਣ ਦੇਣਗੇ। ਦੇਖੋ, 100 ਬੰਦਾ ਖੜਾ, ਉਹਦੇ ਵਿੱਚੋਂ ਦੋ ਬੰਦੇ ਤੁਹਾਡੀ ਫੀਲਿੰਗ ਸਮਝਣਗੇ। ਹੁਣ ਤੁਸੀਂ ਐਂ ਦੱਸੋ, ਜਿਹੜੇ ਬਾਕੀ ਦੇ ਰਹਿ ਗਏ, ਜਿਹੜੇ ਬਾਕੀ ਦੇ 98 ਬੰਦੇ ਰਹਿ ਗਏ, ਉਹ ਤੁਹਾਡੇ ਵਾਸਤੇ ਨੈਗੇਟਿਵ ਸੋਚਣਗੇ। ਫਿਰ 98 ਨੂੰ ਤੁਸੀਂ ਕਿਵੇਂ ਜਿੱਤੋਗੇ? ਉਹਨਾਂ ਨੂੰ ਜਿੱਤਣ ਦੇ ਚੱਕਰ 'ਚ ਤੁਸੀਂ ਜ਼ਿੰਦਗੀ ਰੋ ਰੋ ਕੱਢੀ ਜਾਓਗੇ। ਦੋ ਬੰਦੇ ਕਹਿਣਗੇ ਨਹੀਂ, ਇਹਦੀ ਲਾਈਫ ਆਪਾਂ ਕਿਉਂ ਇਹਨੂੰ ਪਰੇਸ਼ਾਨ ਕਰੀਏ ਵਿਚਾਰੇ ਨੂੰ, ਹੈ ਨਾ? ਕਿਉਂਕਿ ਅੱਜ ਦੇਖ, ਮੈਂ ਤੁਹਾਡੇ ਕੋਲੇ ਵੀਡੀਓ ਪਾ ਰਹੀ ਹਾਂ। ਅੱਜ ਤੁਸੀਂ ਮੈਨੂੰ ਸ਼ਾਇਦ ਜਦੋਂ ਦੀ ਮੈਂ ਵੀਡੀਓ ਪਾਉਣ ਲੱਗੀ ਹਾਂ, ਮੈਨੂੰ ਲੱਗਦਾ ਮੈਨੂੰ ਵੀਡੀਓ ਪਾਉਂਦੀ ਨੂੰ 5-6 ਮਹੀਨੇ ਤਾਂ ਹੋ ਗਏ ਹੋਣਗੇ, ਮੇਰਾ ਆਈਡੀਆ। ਉਦੋਂ ਤੋਂ ਲੈ ਕੇ ਤੁਸੀਂ ਦੇਖ ਲਓ ਵੀ ਤੁਸੀਂ ਮੈਨੂੰ ਸ਼ਾਇਦ ਕਿਤੇ ਤਿਆਰ ਹੋਈ ਨੂੰ ਨਹੀਂ ਦੇਖਿਆ ਹੋਣਾ, ਕਿਉਂਕਿ ਅੱਜ ਮੈਂ ਪਾਰਟੀ 'ਤੇ ਗਈ, ਮੈਂ ਤਿਆਰ ਹੋਈ, ਹੈ ਨਾ? ਮੈਨੂੰ ਵਧੀਆ ਲੱਗਿਆ ਮੈਂ ਤਿਆਰ ਹੋਈ। ਮੇਰਾ ਵੀ ਜੀਣ ਨੂੰ ਜੀਅ ਕਰਿਆ ਵੀ ਯਾਰ ਛੱਡ ਖਹਿੜਾ, ਗੋਲੀ ਮਾਰ ਉਹਨਾਂ ਟੈਨਸ਼ਨਾਂ ਦੇ, ਪਛਤਾਵਾ ਉਹਨਾਂ ਦਾ ਕਰੋ ਚੀਜ਼ਾਂ ਦਾ ਜੋ ਤੁਹਾਡੇ ਹੱਥ 'ਚ ਹੁੰਦੀਆਂ। ਜੋ ਤੁਹਾਡੇ ਹੱਥ 'ਚ ਹੀ ਹੈ ਨਹੀਂ, ਉਹਦਾ ਪਛਤਾਵਾ ਕਰਕੇ ਕੀ ਕਰੋਗੇ? ਮੈਂ ਅੱਜ ਮੈਨੂੰ ਪਹਿਲੀ ਵਾਰੀ ਪਾਰਟੀ 'ਚ ਮਹਿਸੂਸ ਹੋਇਆ ਵੀ ਯਾਰ ਆਪਾਂ ਜ਼ਿੰਦਗੀ ਜਿਊਈਏ, ਕਿਉਂ ਐਵੇਂ ਮਰੂ ਮਰੂ ਕਰਕੇ ਜ਼ਿੰਦਗੀ ਕੱਟੀ ਆ। ਵਧੀਆ ਆਪਾਂ ਵੀ ਬਣ ਠਣ ਕੇ ਰਿਹਾ ਕਰਾਂਗੇ। ਜਦੋਂ ਲੋਕਾਂ ਨੂੰ ਫਰਕ ਨਹੀਂ ਪੈਂਦਾ, ਆਪਾਂ ਨੂੰ ਕਿਉਂ ਪੈਂਦਾ? ਮੈਂ ਕਹਿੰਦੀ ਹਾਂ ਮੇਰੀ ਗੱਲ ਲੜ ਬੰਨ੍ਹ ਲਿਓ, ਜਦੋਂ ਤੁਹਾਨੂੰ ਪਤਾ ਲੱਗ ਜੇ ਵੀ ਜ਼ਿੰਦਗੀ 'ਚ ਤੁਹਾਨੂੰ ਕੋਈ ਪਸੰਦ ਨਹੀਂ ਕਰਦਾ, ਕੋਈ ਤੁਹਾਨੂੰ ਲਾਈਕ ਨਹੀਂ ਕਰਦਾ, ਕੋਈ ਤੁਹਾਡੀ ਰਿਸਪੈਕਟ ਨਹੀਂ ਕਰਦਾ, ਮੈਂ ਕਹਿੰਦੀ ਹਾਂ ਚੰਗੇ ਕੱਪੜੇ ਪਾਓ, ਬਣ ਠਣ ਕੇ ਰਹੋ। ਅਗਲੇ ਨੂੰ ਇਹ ਨਾ ਲੱਗੇ ਵੀ ਇਹ ਮੈਂ ਤਾਂ ਵੀ ਇਹਦੀ ਜ਼ਿੰਦਗੀ ਦੇ ਵਿੱਚ ਜ਼ਹਿਰ ਘੋਲੀ ਆ ਅਤੇ ਇਹ ਤਾਂ ਰੋਂਦੀ ਆ। ਕੋਈ ਵੀ ਬੰਦਾ ਹੈ, ਮੈਂ ਰਿਸ਼ਤਿਆਂ ਦੀ ਗੱਲ ਕਰ ਰਹੀ ਹਾਂ, ਚਾਹੇ ਘਰ ਵਾਲਾ ਅਤੇ ਚਾਹੇ ਘਰ ਵਾਲੀ ਹੈ, ਸਿੱਧੀ ਜਿਹੀ ਗੱਲ ਹੈ। ਚਾਹੇ ਤੁਹਾਡਾ ਘਰ ਵਾਲਾ ਧੋਖਾ ਦੇਗਾ, ਚਾਹੇ ਘਰ ਵਾਲੀ ਦੇਗੀ, ਗੱਲ ਉੱਥੇ ਆ ਕੇ ਮੁੱਕ ਗਈ। ਮੈਂ ਕਹਿੰਦਾ ਬਣ ਠਣ ਕੇ ਰਹੋ, ਕਿਉਂ ਕਿਸੇ ਦੀਆਂ ਗਮਾਂ 'ਚ ਆਪਣੀ ਜ਼ਿੰਦਗੀ ਖਰਾਬ ਕਰੀਏ? ਫਿਰ ਕਿਹੜਾ ਆਪਾਂ ਨੂੰ ਕੁਛ ਮਿਲ ਜਾਂਦਾ? ਅਗਲੇ ਨੂੰ ਤਾਂ ਅਹਿਸਾਸ ਹੋਵੇ, ਅਗਲੇ ਨੂੰ ਲੱਗੇ ਪਤਾ ਵੀ ਯਾਰ ਮੈਂ ਤਾਂ ਇਹਦੀ ਬੇਕਦਰੀ ਕਰੀ ਸੀ ਤਾਂ ਟੌਰ ਨਾਲ ਰਹਿੰਦੀ, ਇਹਨੂੰ ਤਾਂ ਫਰਕ ਨਹੀਂ ਪੈਂਦੀ, ਜਾਂ ਟੌਰ ਨਾਲ ਰਹਿੰਦਾ, ਕਿਉਂਕਿ ਕੁਛ ਵੀ ਹੋ ਸਕਦਾ।
ਕਿਤੇ ਘਰ ਵਾਲੀ ਰਿਸਪੈਕਟ ਨਹੀਂ ਕਰਦੀ, ਕਿਤੇ ਘਰ ਵਾਲਾ ਨਹੀਂ ਕਰਦਾ। ਚੀਜ਼ਾਂ ਦੋਵੇਂ ਹੀ ਹੁੰਦੀਆਂ। ਕੋਈ ਮੈਂ ਇਹ ਨਹੀਂ ਕਹਿੰਦੀ ਵੀ ਘਰ ਵਾਲੀਆਂ ਮਾੜੀਆਂ ਹੁੰਦੀਆਂ, ਮੈਂ ਇਹ ਨਹੀਂ ਕਹਿੰਦੀ ਘਰ ਵਾਲੇ ਮਾੜੇ ਹੁੰਦੇ। ਕਿਤੇ ਘਰ ਵਾਲਾ ਮਾੜਾ ਹੁੰਦਾ, ਕਿਤੇ ਘਰ ਵਾਲੀ ਮਾੜੀ ਹੁੰਦੀ ਹੈ। ਸਾਰੀ ਥਾਵਾਂ ਜੋੜੀਆਂ ਤਾਂ ਰੱਬ ਨੇ ਕਿਸੇ ਦੀਆਂ ਹੀ ਬਣਾਈਆਂ ਜਿੱਥੇ ਨਹੀਂ ਲੜਾਈ ਹੁੰਦੀ, ਪਰ ਉਹ ਕਾਹਦੀਆਂ ਜੋੜੀਆਂ ਜਿੱਥੇ ਤੁਹਾਨੂੰ ਇੱਕ ਜੇਲ੍ਹ, ਮੈਂ ਕਹਿੰਦੀ ਹਾਂ ਵੀਰੇ, ਉਹ ਜ਼ਿੰਦਗੀ ਜ਼ਿੰਦਗੀ ਨਹੀਂ ਹੁੰਦੀ ਜਿੱਥੇ ਤੁਹਾਨੂੰ ਆਪਣਾ ਘਰ ਹੀ ਜੇਲ੍ਹ ਲੱਗਣ ਲੱਗ ਜੇ। ਜਦ ਤੁਸੀਂ ਕਬੀਲਦਾਰੀ ਦੀ ਬੋਝ ਥੱਲੇ ਇੰਨੇ ਦੱਬ ਜਾਓ ਕਿ ਤੁਸੀਂ ਦੁਨੀਆ ਹੀ ਭੁੱਲ ਜਾਓ। ਮੈਂ ਇਹ ਚੀਜ਼ਾਂ ਹੰਢਾ ਚੁੱਕੀ ਹਾਂ। ਮੈਂ ਤੁਹਾਨੂੰ ਕਹਿੰਦੀ ਹਾਂ, ਮੇਰੀ ਰਿਕੁਐਸਟ ਆ ਵੀ ਤੁਸੀਂ ਨਾ ਹੰਢਾਓ। ਤੁਸੀਂ ਜ਼ਿੰਦਗੀ 'ਚ ਥੋੜ੍ਹਾ ਸਮਾਂ ਆਪਣੇ ਲਈ ਜ਼ਰੂਰ ਕੱਢਿਓ, ਜ਼ਰੂਰ ਜਿਉ ਲਿਓ, ਫਿਰ ਪਛਤਾਓਗੇ, ਫਿਰ ਉਹ ਟਾਈਮ ਨਹੀਂ ਆਉਂਦਾ। ਹੁਣ ਮੈਂ 45 ਸਾਲ ਦੀ ਹੋ ਚੁੱਕੀ ਹਾਂ, ਨਹੀਂ ਮੈਂ ਬਣ ਸਕਦੀ ਹੁਣ ਉਹ 20-25 ਸਾਲ ਵਾਲੀ ਏਜ ਦੀ, ਇਹ ਮੈਨੂੰ ਪਤਾ। ਸੋ ਜਿੰਨਾ ਕੁ ਤੁਹਾਡੇ ਸਹਾਰੇ ਹੁੰਦਾ ਨਾ, ਜ਼ਿੰਦਗੀ ਜਿਉ ਲਿਆ ਕਰੋ ਵੀਰੇ। ਜੋ ਤੁਹਾਡੀ ਚੀਜ਼ ਹੈ ਨਹੀਂ, ਉਹ ਤੁਹਾਡੀ ਕਦੇ ਨਹੀਂ ਤੁਹਾਡੀ ਬਣਦੀ। ਜੋ ਤੁਹਾਡੇ ਕਰਮਾਂ 'ਚ ਹੈ ਤੁਹਾਨੂੰ ਮਿਲੂਗਾ, ਜੋ ਹੈ ਨਹੀਂ ਉਹਨੂੰ ਮਿਲੂਗਾ। ਉਹਨੂੰ ਭਾਲਣ ਦੇ ਚੱਕਰ 'ਚ ਆਪਣੀ ਲਾਈਫ ਨਾ ਬਰਬਾਦ ਕਰੋ, ਠੀਕ ਹੈ। ਮੈਂ ਮੰਨਦੀ ਹਾਂ ਦੁੱਖ ਡੂੰਘੇ ਹੁੰਦੇ ਆ, ਦੁੱਖ ਦਰਦ ਇੰਨੇ ਡੂੰਘੇ ਹੁੰਦੇ ਆ ਵੀ ਤੁਹਾਨੂੰ ਪਲ ਪਲ ਯਾਦ ਆਉਂਦੇ ਆ, ਸਤਾਉਂਦੇ ਆ, ਰੋਂਦੇ ਹੋ ਤੁਸੀਂ, ਮੇਰੇ ਨਾਲ ਵੀ ਇਹ ਚੀਜ਼ਾਂ ਹੁੰਦੀਆਂ, ਠੀਕ ਹੈ, ਪਰ ਮੈਂ ਕੰਟਰੋਲ ਕਰ ਜਾਂਦੀ ਹਾਂ। ਅਤੇ ਇਹਨਾਂ ਚੀਜ਼ਾਂ ਨੂੰ ਕਦੇ ਬਾਹਲਾ ਤਰਜੀਹ ਨਾ ਦਿਓ, ਜ਼ਿੰਦਗੀ ਜਿਉਣ ਲੱਗ ਜਾਓ, ਕੁਛ ਨਹੀਂ ਹੁੰਦਾ। ਜਿਹੜਾ ਰੱਬ ਨੇ ਤੁਹਾਨੂੰ ਇੱਥੇ ਤੱਕ ਲਿਆਂਦਾ, ਅੱਗੇ ਵੀ ਵਗ ਜਾਓਗੇ। ਇਹ ਸੋਚ ਲਿਆ ਕਰੋ ਵੀ ਸਾਡੇ ਨਾਲ ਦੇ ਬਹੁਤ ਜ਼ਿਆਦਾ ਦੁਖੀ ਹੈ, ਠੀਕ ਹੈ। ਕੁਛ ਕੁੜੀਆਂ ਦੇ ਮੇਰੇ ਕੋਲ ਹੀ ਫੋਨ ਆਉਂਦੇ ਆ ਵੀ ਜਿਹੜੀਆਂ ਮੰਜੇ 'ਚ ਪਈਆਂ, ਪੇਕੇ ਇਲਾਜ ਕਰਾ ਰਹੀ ਹੁੰਦੇ ਆ, ਬੱਚੇ ਹੁੰਦੇ ਆ ਛੋਟੇ ਛੋਟੇ, ਬੱਚਿਆਂ ਨੂੰ ਮਿਲਦੀਆਂ ਨਹੀਂ ਵਿਚਾਰੀਆਂ, ਨਾ ਸਹੁਰੇ ਮਿਲਣ ਦਿੰਦੇ ਆ। ਇਹੋ ਜਿਹੀਆਂ ਕੁੜੀਆਂ ਵੀ ਹੈਗੀਆਂ ਵੀ ਜਿਹੜੀਆਂ ਮੰਜੇ 'ਚ ਪਈਆਂ, ਮਾਪਿਆਂ ਦੇ ਦੁਆਰੇ ਬਾਰਗੇ ਜਾ ਕੇ ਪੈ ਗਈਆਂ, ਨਾ ਉਹ ਜਿਉ ਸਕਦੀਆਂ ਨਾ ਉਹ ਮਰ ਸਕਦੀਆਂ। ਇਹੋ ਜਿਹੀਆਂ ਬਿਮਾਰੀਆਂ ਰੋਗ ਰੱਬ ਲਾ ਦਿੰਦਾ ਅਤੇ ਉਹ ਪੇਕਿਆਂ ਦੇ ਘਰੇ ਬੈਠੀਆਂ ਰਹਿੰਦੀਆਂ ਵਿਚਾਰੀਆਂ। ਕੀ ਕਰਨ ਜਦੋਂ ਕੋਈ ਸਾਂਭਦਾ ਨਹੀਂ, ਝੱਲਦਾ ਨਹੀਂ ਜੀ। ਆਖਰ ਨੂੰ ਮਾਂ ਪਿਓ ਨੇ ਤਾਂ ਜੰਮੇ ਹੁੰਦੇ, ਬੱਚੇ ਸਾਂਭਣੇ ਪੈਂਦੇ ਆ। ਸੋ ਮੇਰੀ ਰਿਕੁਐਸਟ ਆ, ਪਲੀਜ਼ ਆਪਣੀ ਜ਼ਿੰਦਗੀ ਆਪਦੇ ਹਿਸਾਬ ਨਾਲ ਜਿਉ ਲਓ, ਛੱਡੋ ਲੋਕਾਂ ਦਾ ਖਹਿੜਾ, ਲੋਕਾਂ ਨੇ ਵੀਰੇ ਤੁਹਾਨੂੰ ਨਹੀਂ ਬਖਸ਼ਣਾ। ਅੱਜ ਮੈਂ ਤਿਆਰ ਹੋਈ ਬੈਠੀ ਹਾਂ, 10 ਕਹਿਣਗੇ ਵੀ ਅੱਜ ਤਾਂ ਬੜੀ ਮੇਕਅਪ ਕਰੀ ਹੈ, 10 ਕਹਿਣਗੇ ਯਾਰ ਇਹਦਾ ਸ਼ੌਂਕ ਆ। ਸੋ ਮੈਂ ਇਹਨਾਂ ਚੀਜ਼ਾਂ ਦੀ ਤਾਂ ਪਰਵਾਹ ਹੀ ਨਹੀਂ ਕਰਦੀ। ਕੀ ਲੈਣਾ ਆਪਾਂ ਕਿਸੇ ਤੋਂ? ਆਪਾਂ ਨਾ ਤਾਂ ਕਿਸੇ ਲਈ ਤਿਆਰ ਹੁੰਦੇ ਹਾਂ, ਨਾ ਆਪਾਂ ਕਿਸੇ ਨੂੰ ਸ਼ੋਅ ਆਫ ਕਰਨਾ। ਹਾਂ, ਪਾਰਟੀਆਂ 'ਤੇ ਜਾਂਦੇ ਹਾਂ, ਹੁਣ ਉੱਥੇ ਕੱਪੜੇ ਪਾਟੇ ਪਾ ਕੇ ਤਾਂ ਨਹੀਂ ਜਾਂਦੇ, ਤਿਆਰ ਹੋ ਕੇ ਜਾਵਾਂਗੇ। ਕਿਉਂ ਕਿਸੇ ਨੂੰ ਰਿਲੀਜ਼ ਕਰਾਈਏ ਵੀ ਸਾਡੀ ਜ਼ਿੰਦਗੀ 'ਚ ਕੀ ਚੱਲ ਰਿਹਾ ਆ? ਬਸ ਖੁਸ਼ ਹਾਂ, ਜੈਸੀ ਰੱਬ ਨੇ ਜ਼ਿੰਦਗੀ ਦੇ ਤੀ ਖੁਸ਼ ਹਾਂ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਸੋ ਮੇਰੀ ਰਿਕੁਐਸਟ ਆ, ਪਲੀਜ਼ ਆਪਣੀ ਜ਼ਿੰਦਗੀ ਨੂੰ ਆਪਣੇ ਹਿਸਾਬ ਨਾਲ ਜਿਉ, ਆਪਣੀ ਕਿਰਤ ਕਰਕੇ ਖਾਓ, ਵਾਹਿਗੁਰੂ ਦੇ ਲੜ ਲੱਗੋ, ਠੀਕ ਹੈ, ਆਪਣੇ ਬੱਚਿਆਂ ਨੂੰ ਪਿਆਰ ਕਰੋ। ਲਾਈਫ ਤਾਂ ਵੀਰੇ ਕੱਢਣੀ ਪੈਣੀ ਹੈ, ਥੋੜ੍ਹੀ ਸੌਖੀ ਲੰਘ ਜਾਂਦੀ ਹੈ। ਬਣਨਾ ਠਣਨਾ ਆਪਣੇ ਲਈ ਬਣਿਆ ਠਣਿਆ ਕਰੋ। ਉਹ ਬੇਵਕੂਫ ਲੋਕ ਹੁੰਦੇ ਆ ਜੋ ਹੋਰਾਂ ਲਈ ਬਣ ਕੇ ਰਹਿੰਦੇ। ਮੈਂ ਕਹਿੰਦੀ ਆਪਣੇ ਲਈ ਬਣੋ, ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖੋ, ਹਾਂ ਵੀ ਮੈਂ ਸੋਹਣਾ ਲੱਗਦਾ ਯਾਰ, ਰੱਬ ਨੇ ਮੈਨੂੰ ਵਧੀਆ ਬਣਾਇਆ। ਤੁਸੀਂ ਲੋਕਾਂ ਤੋਂ ਸੋਹਣੇ ਕਹਾ ਕੇ ਕੀ ਲੈਣਾ? ਆਪਣੇ ਆਪ ਨੂੰ ਜਿਹੜਾ ਬੰਦਾ ਆਪਣੀ ਸੁੰਦਰਤਾ ਆਪ ਪਛਾਣਦਾ, ਉਹਨੂੰ ਲੱਗਦਾ ਵੀ ਮੇਥੋਂ ਵੱਧ ਕੇ ਕੋਈ ਸੋਹਣਾ ਨਹੀਂ ਹੁੰਦਾ। ਇਹ ਗੱਲ ਸੱਚ ਹੈ। ਤੁਸੀਂ ਸੋਹਣਿਆਂ ਤੋਂ ਕੀ ਕਰਾਉਣਾ?
ਤੁਸੀਂ ਆਪਣੇ ਆਪ 'ਚ ਸੋਹਣੇ ਰਹੋ, ਦੁਨੀਆ ਨਹੀਂ ਤੁਹਾਨੂੰ ਜਿਉਣ ਦੇਊਗੀ। ਸੋ ਮੇਰੇ ਵਾਂਗੂ ਦੁਨੀਆ ਦੀ ਜਮੀ ਪਰਵਾਹ ਛੱਡ ਦਿਓ। ਪਰਵਾਹ ਉਹਨਾਂ ਦੀ ਕਰੋ ਜਿਹੜੇ ਤੁਹਾਡਾ ਪਿਆਰ ਕਰਦੇ ਆ, ਜਿਹੜੇ ਤੁਹਾਡੇ ਭੈਣ ਭਰਾ ਬਣੇ ਹੋਏ ਆ। ਕੈਨੇਡਾ ਤੋਂ ਰਮਨ ਭੈਣ ਆ, ਮੈਨੂੰ ਡੇਲੀ ਫੋਨ ਕਰਦੀ ਆ ਵੀ ਉਹਨੂੰ ਵੀ ਪਤਾ ਮੇਰੀ ਲਾਈਫ ਦਾ ਵੀ ਇਹ ਥੋੜ੍ਹੀ ਜਿਹੀ ਦੀਦੀ ਸਟ੍ਰੈਸ ਚੱਲ ਜਾਂਦੇ ਆ। ਮੈਂ ਕਮਾਲ ਮੰਨ ਗਈ ਵੀ ਉਹ ਆਪਣੀ ਇੰਨੀ ਬਿਜੀ ਲਾਈਫ ਦੇ ਵਿੱਚੋਂ ਵਿਚਾਰੀ ਮੈਨੂੰ ਮਤਲਬ ਟਾਈਮ ਕੱਢ ਕੇ ਵੀ ਫੋਨ ਕਰਦੀ ਹੈ। ਕਦੇ ਭਾਵੇਂ ਨਾ ਉਹ ਫੋਨ ਕਰੇ ਨਹੀਂ, ਡੇਲੀ ਉਹਦੀ ਕਾਲ ਮੇਰੇ ਕੋਲ ਆਉਂਦੀ ਆਉਂਦੀ। ਉਹਨੇ ਮੈਨੂੰ ਵੇਖਣਾ ਹੀ ਵੇਖਣਾ ਵੀਡੀਓ ਕਾਲ ਲਾ ਕੇ। ਸਭ ਤੋਂ ਪਹਿਲਾਂ ਪੁੱਛਣਾ, ਤੁਸੀਂ ਰੋਟੀ ਖਾਧੀ, ਤੁਸੀਂ ਠੀਕ ਹੋ, ਕੀ ਕਰਦੇ ਹੋ, ਖੁਸ਼ ਹੋ? ਨਹੀਂ ਉਹਨੇ ਮੈਥੋਂ ਕੀ ਲੈਣਾ? ਨਹੀਂ ਅਗਲੀ ਕਹਦੇ ਮੈਂ ਤਾਂ ਕੈਨੇਡਾ 'ਚ ਰਹਿੰਦੀ ਹਾਂ, ਸੌਖੀ ਹਾਂ ਆਪਦੇ ਘਰੇ, ਚੰਗੀ ਪ੍ਰਾਪਰਟੀ ਆ ਉਹਦੇ ਕੋਲ, ਉਹ ਕਹਦੇ ਮੈਂ ਤੋਂ ਕੀ ਲੈਣਾ, ਪਰ ਉਹਦੇ 'ਚ ਇਨਸਾਨੀਅਤ ਆ। ਉਹ ਮੈਨੂੰ ਫੋਨ ਕਰਕੇ ਮੇਰਾ ਹਾਲ ਚਾਲ ਪੁੱਛਦੀ ਹੈ, ਵਧੀਆ ਲੱਗਦਾ। ਸੋ ਜਿਹੜੇ ਭੈਣ ਭਰਾ ਮੇਰਾ ਹਾਲ ਚਾਲ ਪੁੱਛਦੇ ਆ, ਮੈਨੂੰ ਪਿਆਰ ਕਰਦੇ ਆ, ਮੈਨੂੰ ਬਹੁਤ ਵਧੀਆ ਲੱਗਦੇ ਆ। ਸੋ ਕੁਛ ਭੈਣ ਭਰਾਵਾਂ ਦੀ ਬਿਜੀ ਲਾਈਫ ਹੈ, ਉਹਨਾਂ ਤੋਂ ਨਹੀਂ ਵੀ ਲੱਗਦਾ ਟਾਈਮ ਹੈ ਨਾ ਫੋਨ ਕਰਨ ਦਾ, ਚਲੋ don't ਵਰੀ, ਕੋਈ ਗੱਲ ਨਹੀਂ। ਸੋ ਜਿੰਨੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਬਹੁਤ ਬਹੁਤ ਪਿਆਰ, ਸਤਿਕਾਰ, ਧੰਨਵਾਦ, ਸਤਿ ਸ਼੍ਰੀ ਅਕਾਲ ਤੁਹਾਨੂੰ। ਤੁਸੀਂ ਮੇਰਾ ਸਾਥ ਦੇ ਰਹੇ ਹੋ, ਇੱਦਾਂ ਹੀ ਦਿੰਦੇ ਰਹੋ ਵੀਰੇ। ਮੈਂ ਤੁਹਾਡੇ ਸਹਾਰੇ, ਪਰਮਾਤਮਾ ਦੇ ਸਹਾਰੇ ਅਤੇ ਬੱਚਿਆਂ ਦੇ ਸਹਾਰੇ ਆਪਣੀ ਜ਼ਿੰਦਗੀ ਕੱਟ ਲੈਣੀ ਹੈ ਅਤੇ ਜਿਹੜੀ ਮੇਰੀ ਜ਼ਿੰਦਗੀ ਹੈ ਖੁਸ਼ ਹਾਂ ਮੈਂ, ਤੁਹਾਡੇ ਵਰਗੇ ਭੈਣ ਭਰਾ ਮਿਲੇ ਹੋਏ ਆ। ਮੈਂ ਕਹਿੰਦੀ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਗੁਰੂ ਰਾਮਦਾਸ ਤੁਹਾਨੂੰ ਕਦੇ ਕੋਈ ਦੁੱਖ ਨਾ ਦੇਵੇ। ਜਿੰਨੇ ਤੁਸੀਂ ਮੇਰੇ ਨਾਲ ਜੁੜੇ ਹੋ, ਤੁਸੀਂ ਇੰਨੇ ਖੁਸ਼ ਰਹੋ, ਤੁਹਾਨੂੰ ਕੋਈ ਵੀ ਦਰਦ ਤਕਲੀਫ ਤੰਗ ਨਾ ਕਰੇ। ਮੈਂ ਰੱਬ ਨੂੰ ਅਰਦਾਸ ਹੀ ਇਹ ਕਰਦੀ ਹਾਂ ਵੀ ਪਰਮਾਤਮਾ ਜੋ ਮੇਰੇ ਨਾਲ ਜੁੜਿਆ ਉਹ ਖੁਸ਼ ਰਹੇ, ਕੋਈ ਮੈਨੂੰ ਫੋਨ ਕਰਕੇ ਨਾ ਕਹੇ ਵੀ ਮੈਂ ਦੁਖੀ ਹਾਂ, ਸਾਰੇ ਮੈਨੂੰ ਫੋਨ ਕਰਕੇ ਕਹਿਣ ਮੈਂ ਖੁਸ਼ ਹਾਂ। ਇਹੀ ਮੇਰੀ ਦੁਆ ਹੈ ਤੁਹਾਡੇ ਭੈਣ ਭਰਾਵਾਂ ਲਈ। ਸੋ ਆਪ ਸਭ ਨੂੰ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ।